ਉਂਝ ਤਾਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਆਪਣੇ ਪੱਕੇ ਘਰ ਬਣਾ ਕੇ ਪੰਜਾਬ ਦੀ ਨਾਗਰਿਕਤਾ ਹਾਸਲ ਵੀ ਕਰ ਲਈ ਗਈ ਹੈ, ਪਰ ਇਹਨਾਂ ਦੇ ਵਿੱਚੋਂ ਕੁਝ ਨਵੇਂ ਤੇ ਪੁਰਾਣੇ ਅਜਿਹੇ ਪ੍ਰਵਾਸੀ ਮਜ਼ਦੂਰ ਵੀ ਨੇ ਜੋ ਕਿ ਅਨੇ- ਅਨੇਕਾਂ ਕਿਸਾਨਾਂ ਦੀਆਂ ਮੋਟਰਾਂ ਤੇ ਪੱਕੇ ਤੌਰ ਤੇ ਆਪਣੇ ਠਿਕਾਣੇ ਬਣਾ ਕੇ ਬਿਨਾਂ ਕਿਸੇ ਪ੍ਰਮਾਣ ਪੱਤਰ ਤੇ ਕੁਝ ਕੁ ਪ੍ਰਵਾਸੀ ਮਜ਼ਦੂਰ ਵਿਰਲੇ ਵਾਂਝੇ ਹੀ ਕਿਸਾਨਾਂ ਦੇ ਘਰਾਂ ਦੇ ਨਾਲ ਲੱਗਦੀਆਂ ਹਵੇਲੀਆਂ ਦੇ ਵਿੱਚ ਬਿਨਾਂ ਸ਼ਨਾਖਤ ਦੇ ਰਹਿ ਰਹੇ ਨੇ। ਤਾਂ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀ ਸ਼ਨਾਖਤ ਅੱਜ ਤੱਕ ਨਾ ਤਾਂ ਕਿਸੇ ਕਿਸਾਨ ਵੱਲੋਂ ਪੁਲਿਸ ਨੂੰ ਕਰਵਾਈ ਗਈ ਹੈ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਕੀਤੀ ਗਈ, ਜਿਸ ਦੇ ਨਾਲ ਪਤਾ ਲੱਗ ਸਕੇ ਕਿ ਇਹਨਾਂ ਦੇ ਵਿੱਚੋਂ ਕੋਈ ਅਪਰਾਧਕ ਬਿਰਤੀ ਦੇ ਲੋਕ ਤਾਂ ਨਹੀਂ ਹਨ ਜਾਂ ਫਿਰ ਅਪਰਾਧਕ ਮਾਮਲਿਆਂ ਦੇ ਨਾਲ ਸੰਬੰਧਿਤ ਬਾਹਰਲੀ ਸਟੇਟ ਤੋਂ ਕੋਈ ਗੰਭੀਰ ਅਪਰਾਧ ਕਰਕੇ ਭੱਜ ਕੇ ਪੰਜਾਬ ਦੇ ਵਿੱਚ ਸ਼ਰਨ ਤਾਂ ਨਹੀਂ ਲੈ ਰਹੇ ਤੇ ਆਪਣੀ ਪਛਾਣ ਲੁਕੋ ਕੇ ਤਾਂ ਨਹੀਂ ਬੈਠੇ। ਜੇਕਰ ਬਾਹਰਲੇ ਰਾਜਾਂ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ ਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਮਜ਼ਦੂਰ ਕਈ ਕਿਸਾਨਾਂ ਦੇ ਨਾਲ ਬਿਲਕੁਲ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਕਾਫੀ ਸਾਲਾਂ ਤੋਂ ਬਿਨਾਂ ਪਛਾਣ ਦੇ ਰਹਿ ਰਹੇ ਨੇ, ਪਰ ਕੁਝ ਕੁ ਗਿਣਵੇਂ ਚੁਣਵੇਂ ਅਜਿਹੇ ਪ੍ਰਵਾਸੀ ਮਜ਼ਦੂਰ ਨੇ ਜੋ ਕਿ ਚੋਰੀ ਛੁਪੇ ਪਛਾਣ ਛੁਪਾ ਕੇ ਹਨੇਰੇ ਦੀ ਆੜ ਦੇ ਵਿੱਚ ਕਤਲ, ਚੋਰੀ ਤੇ ਲੁੱਟ ਖੋਹ ਵੀ ਕਰਦੇ ਨੇ, ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਜਾਂ ਕੁਝ ਕੁ ਲੋਕਾਂ ਦੇ ਵੱਲੋਂ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਸ਼ਾਇਦ ਪ੍ਰਵਾਸੀ ਮਜ਼ਦੂਰਾਂ ਦੇ ਬਾਰੇ ਇਹਨਾਂ ਅ, ਗੱਲਾਂ ਅਜੇ ਤੱਕ ਨਹੀਂ ਉੱਠੀਆਂ ਸੀ, ਜੇਕਰ ਇਹਨਾਂ ਦੇ ਵਿੱਚ ਕੁਝ ਗਿਣਵੇਂ ਚੁਣਵੇਂ ਮਜ਼ਦੂਰਾਂ ਦੇ ਵੱਲੋਂ ਪੰਜਾਬੀਆਂ ਦੀਆਂ ਮਾਵਾਂ, ਭੈਣਾਂ ਅਤੇ ਬੱਚਿਆਂ ਦੇ ਨਾਲ ਮਨੁੱਖੀ ਦਰਿੰਦਗੀ ਭਰੀਆਂ ਤੇ ਖੌਫਨਾਕ ਘਟਨਾਵਾਂ ਨਾ ਕੀਤੀਆਂ ਜਾਂਦੀਆਂ। ਇਹਨਾਂ ਘਟਨਾਵਾਂ ਦੇ ਵਾਪਰਨ ਦੇ ਨਾਲ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਤੇ ਹੋਰ ਭਾਈਚਾਰੇ ਦੇ ਲੋਕਾਂ ਦੇ ਮਨਾਂ ਦੇ ਵਿੱਚ ਪ੍ਰਵਾਸੀਆਂ ਪ੍ਰਤੀ ਇਸ ਸਮੇਂ ਕਾਫੀ ਨਫ਼ਰਤ ਵੇਖਣ ਨੂੰ ਮਿਲ ਰਹੀ ਹੈ। ਪਰ ਪ੍ਰਵਾਸੀ ਮਜ਼ਦੂਰਾਂ ਦੀ ਪੰਜਾਬ ਦੇ ਵਿੱਚ ਵੱਧਦੀ ਗਿਣਤੀ ਤੇ ਸ਼ਨਾਖਤ ਨਾ ਹੋਣ ਕਾਰਨ ਪੰਜਾਬ 'ਚ ਆਏ ਦਿਨ ਪ੍ਰਵਾਸੀ ਮਜ਼ਦੂਰਾਂ ਵੱਲੋਂ ਗੁੰਡਾਗਰਦੀ, ਲੁੱਟ-ਖੋਹਾਂ ਤੇ ਕਤਲ ਦੀਆਂ ਘਟਨਾਵਾਂ 'ਚ ਕਾਫੀ ਵਾਧਾ ਹੋਇਆ, ਜਿਸ ਦੇ ਖੁਲਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ। ਤਾਂ ਪੰਜਾਬ ਤੇ ਭਾਰਤ ਦੇ ਵਿੱਚ ਕਿਰਾਏਦਾਰ ਰੱਖਣ ਦੇ ਲਈ ਸੰਵਿਧਾਨ ਮੁਤਾਬਕ ਕੁਝ ਕਾਨੂੰਨੀ ਨਿਯਮ ਬਣਾਏ ਹੋਏ ਨੇ ਤਾਂ ਜੋ ਮਕਾਨ ਮਾਲਕ ਅਤੇ ਕਿਰਾਏਦਾਰ ਦੋਵੇਂ ਸੁਰੱਖਿਅਤ ਹੋ ਸਕਣ। ਮੁੱਖ ਤੌਰ ਤੇ ਨਿਯਮ ਭਾਰਤ ਦਾ Rent Control Act, Punjab Rent Act ਤੇ ਸਥਾਨਕ ਪੁਲਿਸ ਰਜਿਸਟ੍ਰੇਸ਼ਨ ਨਿਯਮਾਂ ਅਧੀਨ ਕਾਨੂੰਨ ਨੇ ਜੋ ਕਿ ਲਾਗੂ ਹੁੰਦੇ ਨੇ, ਜਿਸ ਦੇ ਵਿੱਚ ਕਿਰਾਇਆਨਾਮਾ ਲਿਖਤੀ ਰੂਪ ਦੇ ਵਿੱਚ ਹੋਣਾ ਚਾਹੀਦਾ ਹੈ। ਮਾਲਕ ਤੇ ਕਿਰਾਏਦਾਰ ਦੋਵਾਂ ਦੇ ਪੂਰੇ ਵੇਰਵੇ, ਨਾਮ, ਪਤਾ, ਆਧਾਰ ਕਾਰਡ, ਇਸ ਦੇ ਨਾਲ ਹੀ ਪਛਾਣ ਪੱਤਰ ਦਰਜ ਹੋਣੇ ਚਾਹੀਦੇ ਨੇ। ਤੇ ਜੇਕਰ ਕਿਰਾਇਆਨਾਮਾ ਗਿਆਰਾਂ ਮਹੀਨਿਆਂ ਤੋਂ ਵੱਧ ਦਾ ਹੁੰਦਾ ਤਾਂ ਉਸਦੀ ਰਜਿਸਟ੍ਰੇਸ਼ਨ ਸਬ ਰਜਿਸਟਰਾਰ ਦਫ਼ਤਰ ਦੇ ਵਿੱਚ ਕਰਾਉਣੀ ਲਾਜ਼ਮੀ ਹੁੰਦੀ ਹੈ, ਜਿਸ ਦੇ ਵਿੱਚ ਮਾਲਕ ਦੇ ਵੱਲੋਂ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਮਾਲਕ ਨੂੰ ਕਿਰਾਏਦਾਰ ਦੀ ਜਾਣਕਾਰੀ ਪੁਲਿਸ ਨੂੰ ਦੇਣੀ ਹੁੰਦੀ ਹੈ, ਜਿਸ ਦੇ ਵਿੱਚ ਕਿਰਾਏਦਾਰ ਦੇ I D proof, Aadhaar, PAN, driving licence ਵੀ ਦੇਣੇ ਪੈਂਦੇ ਨੇ। ਤਾਂ ਮਾਲਕ ਦੇ ਲਈ ਸਭ ਤੋਂ ਵੱਡੀ ਸੁਰੱਖਿਆ ਲਿਖਤੀ ਰੂਪ ਦੇ ਵਿੱਚ ਕਿਰਾਇਆਨਾਮਾ ਤੇ ਪੁਲਿਸ ਵੈਰੀਫਿਕੇਸ਼ਨ ਕਰਾਉਣਾ ਹੁੰਦਾ ਹੈ। ਇਸ ਦੇ ਲਈ ਇਹ ਸਾਰੇ ਮਾਮਲੇ ਸੰਬੰਧੀ ਜਦੋਂ ਐਸਐਚਓ ਸੋਨਮਦੀਪ ਕੌਰ ਥਾਣਾ ਸੁਲਤਾਨਪੁਰ ਲੋਧੀ ਦੇ ਨਾਲ ਕਿਸਾਨਾਂ ਦੇ ਖੇਤਾਂ 'ਚ ਕੰਮ ਕਰਦੇ ਤੇ ਪੱਕੇ ਤੌਰ ਤੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀ ਵੈਰੀਫਿਕੇਸ਼ਨ ਕਰਾਉਣ ਸੰਬੰਧੀ ਗੱਲਬਾਤ ਹੋਈ ਹੈ ਤਾਂ ਉਹਨਾਂ ਕਿਹਾ ਹੈ ਕਿ ਕਿਸਾਨਾਂ ਦੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਈ ਜਾਂਦੀ। ਉਹਨਾਂ ਕਿਹਾ ਹੈ ਕਿ ਥਾਣਾ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਕਿਰਾਏ ਉੱਤੇ ਨੇ, ਉਹਨਾਂ ਦੇ ਵੱਲੋਂ ਕਲੋਨੀਆਂ ਦੇ ਵਿੱਚ ਰਿਹਾ ਜਾ ਰਿਹਾ, ਉਹਨਾਂ ਦੇ ਮਾਲਕਾਂ ਵੱਲੋਂ ਪ੍ਰਵਾਸੀ ਮਜ਼ਦੂਰਾਂ ਤੇ ਹੋਰ ਬਾਹਰਲੇ ਸੂਬਿਆਂ ਚੋਂ ਆਏ ਕਿਰਾਏਦਾਰਾਂ ਦੀ ਸੁਵਿਧਾ ਕੇਂਦਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਵੈਰੀਫਿਕੇਸ਼ਨ ਜਾਂ ਫਿਰ ਅ, ਜਿਹੜਾ ਮਕਾਨ ਜਾਂ ਕਲੋਨੀ ਕਿਰਾਏ ਤੇ ਦਿੱਤੀ ਜਾਂਦੀ ਹੈ ਉਸਦੀ ਅ, ਕਰਾਉਣੀ ਚਾਹੀਦੀ ਹੈ, ਪਰ ਅਜਿਹਾ ਅੱਜ ਤੱਕ ਨਹੀਂ ਹੁੰਦਾ ਪਿਆ।